ਜੀ ਡੇਟ ਮਿਤੀ 17 ਅਪ੍ਰੈਲ ਨੂੰ ਇੱਕ ਸਨੈਚਿੰਗ ਹੋਈ ਸੀਗੀ ਸ਼ਿੰਗਾਰ ਸਿਨੇਮਾ ਦੀ ਬੈਕ ਸਾਈਡ ਤੇ। ਤੁਸੀਂ ਇੱਕ ਵੀਡੀਓ ਵਾਇਰਲ ਹੋਈ ਸੀਗੀ, ਤੁਸੀਂ ਦੇਖਿਆ ਹੋਣਾ ਕਿ ਕੁਝ ਲੇਡੀਜ਼ ਜਿਹੜੀਆਂ ਮੁਹੱਲੇ ਵਿੱਚ ਬੈਠੀਆਂ ਸੀਗੀਆਂ ਤੇ ਦੋ ਮੁੰਡੇ ਕਾਲੀ ਐਕਟਿਵਾ ਤੇ ਆਉਂਦੇ ਨੇ ਤੇ ਉਹ ਬੈਠੀ ਇੱਕ ਲੇਡੀ ਦੇ ਕੰਨਾਂ ਵਿੱਚੋਂ ਜਿਹੜੀ ਬਾਲੀ ਹੈ ਉਹ ਉਤਾਰ ਕੇ ਲੈ ਜਾਂਦੇ ਨੇ। ਤੇ ਉਹਦੇ ਤੇ ਇਮੀਡੀਏਟਲੀ ਜਿਹੜਾ ਹੈਗਾ ਅਸੀਂ FIR register ਕੀਤੀ ਡਿਵੀਜ਼ਨ ਨੰਬਰ 3 ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ACP central ਤੇ SHO division number 3 ਦੀ ਜਿਹੜੀ ਟੀਮ ਨੇ, ਉਹਨਾਂ ਨੇ ਬੜਾ ਵਧੀਆ ਕੰਮ ਕਰਕੇ ਜਿਹੜਾ ਇਹ ਸਨੈਚਿੰਗ ਸੀਗੀ ਇਹਨੂੰ ਟਰੇਸ ਕੀਤਾ ਤੇ ਇਹਦੇ ਵਿੱਚ ਜਿਹੜੇ ਦੋ ਸਨੈਚਰ ਸੀਗੇ ਉਹਨਾਂ ਨੂੰ ਅਰੈਸਟ ਕੀਤਾ। ਤੇ ਇਹਨਾਂ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਜਿਹੜੇ ਇਹ ਦੋਨੋਂ ਸਨੈਚਰ ਸੀਗੇ, ਇੱਕ ਦਾ ਨਾਮ ਰਜਤ ਹੈ ਤੇ ਇੱਕ ਦਾ ਨਾਮ ਰਿਸ਼ਵ ਹੈ। ਰਜਤ ਤੇ ਜਿਹੜਾ ਪਹਿਲਾਂ ਵੀ ਪੰਜ ਮੁਕੱਦਮੇ ਦਰਜ ਨੇ ਸਨੈਚਿੰਗ ਤੇ, ਤੇ ਰਿਸ਼ਵ ਹੈ ਜਿਹੜਾ, ਇਹਦੇ ਤੇ ਵੀ ਪਹਿਲਾਂ ਜਿਹੜੇ ਹੈਗੇ ਨੇ 6 ਮੁਕੱਦਮੇ ਦਰਜ ਨੇ, ਆਲਮੋਸਟ ਸਾਰੇ ਸਨੈਚਿੰਗ ਦੇ। ਤੇ ਇਹਨਾਂ ਦੇ ਨਾਲ ਇੱਕ ਜਿਹੜਾ ਅਸੀਂ ਹੋਰ ਅਰੈਸਟ ਕੀਤਾ ਹੈ ਕਿ ਸਨੈਚਿੰਗ ਕਰਕੇ ਜਿੱਥੇ ਆਪਣਾ ਸੋਨਾ ਵਗੈਰਾ ਵੇਚਦੇ ਸੀਗੇ, ਇੱਕ ਜਸਪਾਲ ਸਿੰਘ ਹੈ ਕਿ ਜਿਹੜਾ ਇਹ ਹੈਬੋਵਾਲ ਦਾ ਰਹਿਣ ਵਾਲਾ ਹੈ, ਸੁਨਿਆਰਾ ਹੈਗਾ, ਇਹਦੀ ਦੁਕਾਨ ਹੈ ਸੁਨਿਆਰੇ ਦੀ। ਤੇ ਅਸੀਂ ਨਾਲ ਜਿਹੜਾ ਹੈਗਾ ਇਹਨੂੰ ਵੀ ਅਰੈਸਟ ਕੀਤਾ ਤੇ ਇਹਦੇ ਕੋਲੋਂ ਜਿਹੜੀ ਕੱਲ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ ਬਾਲੀ, ਅਸੀਂ ਉਹ ਰਿਕਵਰ ਕੀਤੀ ਹੈ। ਠੀਕ, ਤੇ ਇਹਦੇ ਵਿੱਚ ਜਿਹੜੀ ਸਾਡੀ ਰਿਕਵਰੀ ਹੈਗੀ ਹੈ, ਜਿਹੜੀ ਬਾਲੀ ਇੱਕ ਹੈਗੀ ਹੈ ਉਹ 2.75 ਗ੍ਰਾਮ। ਇਸ ਤੋਂ ਇਲਾਵਾ ਜਿਹੜੀ ਕਾਲੀ ਐਕਟਿਵਾ ਜਿਹਦੇ ਉੱਪਰ ਖੋਹ ਕੀਤੀ ਸੀਗੀ ਉਹ ਵੀ ਰਿਕਵਰ ਕੀਤੀ ਹੈ। ਤੇ ਨਾਲ ਇਹਨਾਂ ਨੇ ਜਿਹੜੀ ਐਕਟਿਵਾ ਸੀਗੀ ਉਹਦੇ ਉੱਪਰ ਜਾਲੀ ਨੰਬਰ ਲਗਾਇਆ ਹੋਇਆ ਸੀਗਾ ਤੇ ਉਸ ਚੀਜ਼ ਦਾ ਅਸੀਂ ਫਿਰ ਇਹਦਾ ਉੱਪਰ ਵਾਧਾ ਜਿਹੜਾ ਜੁਰਮ ਕਰਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈ ਹੁਣ ਅਰੈਸਟ ਕਰਕੇ ਜਿਹੜੀ ਇਹ ਤਫਤੀਸ਼ ਅੱਗੇ ਕੀਤੀ ਜਾਏਗੀ।
ਐਕਟਿਵਾ ਇਹਨਾਂ ਦੀ ਆਪਣੀ ਸੀ ਸਰ, ਉਹ ਵੀ ਚੋਰੀ ਦੀ ਹੈ?
ਐਕਟਿਵਾ ਜਿਹੜੀ ਹੈਗੀ ਉਹ ਇਹਨਾਂ ਦੀ ਆਪਣੀ ਹੈ, ਲੇਕਿਨ ਇਹਨਾਂ ਨੇ ਨੰਬਰ ਜਿਹੜਾ ਹੈਗਾ ਉਹ ਗਲਤ ਲਗਾਇਆ ਹੋਇਆ ਸੀਗਾ।
ਤੇ ਸਰ, ਅੱਗੇ ਕਿੰਨੇ ਕੇਸ ਹੈ ਇਹਨਾਂ ਤੇ?
ਇਹਨਾਂ ਤੇ ਮੈਂ ਤੁਹਾਨੂੰ ਦੱਸਿਆ ਕਿ ਜਿਵੇਂ ਰਜਤ ਹੈਗਾ ਉਹ ਤੇ ਪਹਿਲੇ ਪੰਜ ਮੁਕੱਦਮੇ ਨੇ ਤੇ ਰਿਸ਼ਵ ਦੇ ਪਹਿਲਾਂ 6 ਮੁਕੱਦਮੇ ਆਲਰੇਡੀ ਦਰਜ ਨੇ।
ਤੇ ਸੁਨਿਆਰੇ ਤੇ?
ਸੁਨਿਆਰੇ ਤੇ ਹਲੇ ਅਸੀਂ ਜਿਹੜਾ ਹੈਗਾ ਹਲੇ ਅਰੈਸਟ ਕੀਤਾ ਤੇ ਇਹਦਾ ਹਲੇ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈਗਾ ਅਸੀਂ ਡਿਊਰਿੰਗ ਹੁਣ ਤਫਤੀਸ਼ ਬਾਅਦ ਚ।
ਸਰ, ਉਮਰਾਂ ਕਿੰਨੀਆਂ
ਦੋਨੋਂ ਆਰੋਪੀ ਇਹ ਹੈਗੇ ਆ, ਇਹ ਕੋਈ ਨਸ਼ੇ ਦੇ ਆਦੀ ਆ ਵੀ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਕੀ ਇਹਨਾਂ ਦਾ?
ਇਹ ਦੇਖੋ ਜੀ, ਮੈਂ ਤਾਂ ਉਹੀ ਕਹਿ ਰਿਹਾ ਕਿ ਹਲੇ ਅਸੀਂ ਅਰੈਸਟ ਕੀਤੀ ਹੈ, ਡਿਊਰਿੰਗ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਸਾਰਾ ਉਹਨੂੰ ਚੈੱਕ ਕਰਾਂਗੇ ਕਿ ਕਿਸ ਲਈ ਕਰਦੇ ਸੀਗੇ, ਕਿੱਥੇ ਵੇਚਦੇ ਸੀਗੇ ਤੇ ਹੋਰ ਵੀ ਅਗਰ ਕੋਈ ਇਹਨਾਂ ਨੇ ਕੀਤੀਆਂ ਤਾਂ ਫਿਰ ਅਸੀਂ ਦੁਬਾਰਾ ਇਹ ਸਾਰਾ ਕੁਝ ਤਫਤੀਸ਼ ਵਿੱਚ ਲਿਆਵਾਂਗੇ ਤੇ ਤੁਹਾਡੇ ਸਾਹਮਣੇ ਵੀ ਲਿਆਵਾਂਗੇ।
ਸਰ, ਏਜ ਕਿੰਨੀ ਹੈ?
ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਬਾਰ-ਬਾਰ ਇੱਕ ਕੁਐਸਚਨ ਨਾ ਕਾਈਂਡਲੀ ਪੁੱਛੋ ਜੀ। ਰਜਤ ਤੇ ਪੰਜ ਮੁਕੱਦਮੇ ਨੇ ਤੇ ਰਿਸ਼ਵ ਦੇ 6 ਮੁਕੱਦਮੇ ਨੇ। ਰਜਤ ਦੀ ਉਮਰ 28 ਸਾਲ ਹੈ ਤੇ ਰਿਸ਼ਵ ਦੀ 29 ਸਾਲ ਹੈ ਤੇ ਜਿਹੜਾ ਸੁਨਿਆਰਾ ਜਸਪਾਲ ਸਿੰਘ ਹੈ ਇਹਦੀ 70 ਸਾਲ ਉਮਰ ਹੈ।
ਸਰ, ਇਹ ਅਰੈਸਟ ਕਿੱਥੋਂ ਕੀਤੇ ਗਏ ਆ? ਲੁਧਿਆਣੇ 'ਚ ਹੀ ਮਿਲ ਗਏ ਜਾਂ ਕਿਤੋਂ?
ਇਹ ਬਿਲਕੁਲ ਜੀ, ਇਹ ਜਿਹੜਾ ਹੈਗਾ ਡਿਵੀਜ਼ਨ ਨੰਬਰ 3 ਦਾ ਜਿਹੜਾ ਏਰੀਆ ਹੈਗਾ ਉੱਥੋਂ ਹੀ ਅਰੈਸਟ ਕੀਤੇ ਨੇ ਅਸੀਂ।
ਠੀਕ ਹੈ ਸਰ।